ਪੰਜਾਬੀ ਵਿਰਸਾ ਜੀ, ਪੰਜਾਬੀ ਵਿਰਸਾ। ਇਹ ਮੁਟਿਆਰ ਰੋਟੀ ਦਾਣਾ ਪਾਣੀ ਲੈ ਕੇ ਜਾ ਰਹੀ ਖੂਹ ਤੇ। ਆਹ ਬਲਦ ਜੀ ਖੂਹ ਤੇ ਜੁੱਤੇ ਹੋਏ, ਪਾਣੀ ਨਿਕਲ ਰਿਹਾ ਖੂਹ ਦੇ ਵਿੱਚੋਂ। ਖੂਹ ਦੇ ਵਿੱਚੋਂ ਪਾਣੀ ਇਸ ਤਰੀਕੇ ਨਾਲ ਪਹਿਲੋਂ ਨਿਕਲਦਾ ਸੀ। ਤੇ ਮੁਟਿਆਰ ਰੋਟੀ ਲੈ ਕੇ ਜਾ ਰਹੀ ਹੈ। ਇਹਨੂੰ ਕਈ ਲੋਕ ਭੱਤਾ ਵੀ ਬੋਲਦੇ ਸੀ, ਭੱਤਾ ਲੈ ਕੇ ਜਾ ਰਹੀ ਖੇਤ। ਕਈ ਲੋਕ ਰੋਟੀ ਲੈ ਕੇ ਕਹਿੰਦੇ ਸੀ ਜਾ ਰਹੇ। ਇਹ ਕਿਸਾਨ ਪਾਣੀ ਲਾ ਰਿਹਾ ਹੈ ਖੇਤ ਨੂੰ ਤੇ ਪਾਣੀ ਲਾ ਰਹੇ ਨੇ ਜੀ। ਇਹ ਸਾਡੇ ਪਿੰਡ ਦੇ ਘਰ ਸੀ। ਇਹ ਸਾਡੇ ਪਿੰਡਾਂ ਦੇ ਘਰ ਹੁੰਦੇ ਸੀ ਇੱਦਾਂ ਦੇ ਜੀ। ਤੇ ਸਾਡੇ ਪਿੰਡਾਂ ਦੇ ਵਿਹਲੜ ਬੰਦੇ ਜਿਹੜੇ ਹੁੰਦੇ ਸੀ, ਕੋਈ ਕੰਮ ਨਹੀਂ ਹੁੰਦਾ ਸੀ ਤੇ ਉਹ ਬੈਠ ਕੇ ਤਾਸ਼ ਤੇ ਜ਼ੋਰ ਦਿੰਦੇ ਸੀ, ਤਾਸ਼ ਕੁੱਟੀ ਜਾਣੀ ਬਸ। ਚੱਲ ਲੜਾਈ ਝਗੜੇ ਨਾਲੋਂ ਤਾਂ ਚੰਗਾ ਸੀ ਵੀ ਲੜਦੇ ਤਾਂ ਨਹੀਂ ਸੀ ਕਿਸੇ ਨਾਲ, ਤਾਸ਼ ਤਾਂ ਕੁੱਟੀ ਜਾਂਦੇ ਸੀ ਨਾ ਬੈਠੇ ਵਿਹਲੇ। ਇੱਦਾਂ ਦੇ ਸਾਡੇ ਘਰ ਹੁੰਦੇ ਸੀ। ਇੱਦਾਂ ਗੁੜ ਬਣਦਾ ਸੀ। ਪਹਿਲੋਂ ਗੰਨੇ ਲਾਉਣੇ ਘਰਿਆੜੀ ਤੇ, ਘੁਲਾੜੀ ਤੇ, ਜੂਸ ਕੱਢਣਾ, ਅੱਗੇ ਬਲਦ ਜੋੜ ਕੇ ਇਹ ਜੂਸ ਨਿਕਲਦਾ ਜੀ ਗੰਨੇ ਦਾ, ਗੰਨੇ ਦਾ ਜੂਸ ਨਿਕਲਦਾ। ਫਿਰ ਇੱਧਰ ਗੁੜ ਬਣਦਾ ਸੀ। ਗੁੜ ਬਣ ਰਿਹਾ ਜੀ, ਦੇਖੋ ਪੁਰਾਣੇ ਜ਼ਮਾਨੇ ਦੀਆਂ ਨਿਸ਼ਾਨੀਆਂ। ਇਹ ਸਾਡੇ ਜਿਹੜੇ ਹੁੰਦੇ ਸੀ ਨੰਬਰਦਾਰ ਪਿੰਡ ਦੇ, ਹੁੱਕਾ ਪੀ ਰਹੇ ਨੇ, ਹੁੱਕਾ ਪੀ ਰਹੇ ਆ। ਨੰਬਰਦਾਰ ਹੁੱਕਾ ਪੀਂਦੇ ਸੀ। ਪੰਚਾਇਤ ਦੇ ਵਿੱਚ ਬਹਿ ਕੇ ਇਹਨਾਂ ਨੇ ਹੁੱਕੇ ਪੀਣੇ। ਰੰਗੜਾਂ ਨੇ, ਰੰਗੜ ਪੀਂਦੇ ਸੀ ਹੁੱਕਾ। ਔਰ ਇੱਕ ਜਣਾ ਪਿੰਨੀਆਂ ਬਣਾ ਰਿਹਾ ਗੁੜ ਦੀਆਂ, ਇੱਕ ਜਣਾ ਗੁੜ ਦੇ ਵਿੱਚ ਖੁਰਪਾ ਮਾਰ ਰਿਹਾ। ਉਧਰ ਇੱਥੇ ਜੂਸ ਨਿਕਲ ਰਿਹਾ।
ਦੇ ਵਿੱਚ ਨਰਮਾ ਚੁਗਣ ਵਾਲੇ, ਨਰਮਾ ਚੁਗ ਰਹੀ ਮੁਟਿਆਰ। ਸੁਆਣੀਆਂ ਬਹੁਤ ਕੰਮ ਕਰਦੀਆਂ ਸੀ। ਸਾਰਾ ਨਰਮਾ ਆਪ ਚੁਗਦੇ ਸੀ ਜ਼ਿਮੀਂਦਾਰ। ਘਰ ਹੁੰਦੇ ਸੀ, ਲਿੱਪ ਪੋਚ ਕੇ ਐਨ ਵਧੀਆ ਬਣਾ ਦੇ, ਪੱਕਿਆਂ ਨਾਲੋਂ ਵਧੀਆ ਬਣਾ ਦੇ ਸੀ। ਤੇ ਮੁਟਿਆਰ ਫਿਰ ਬੈਠ ਕੇ ਥੱਲੇ ਕਸੀਦਾ ਕੱਢ ਰਹੀ ਹੈ, ਚਾਦਰਾਂ ਕੱਢ ਰਹੀਆਂ, ਸਰ੍ਹਾਣੇ ਕੱਢਦੀਆਂ ਸੀ।
ਨਿਰਮਲ ਕਾਇਆ ਊਜਲ ਹੰਸਾ, ਤਿਸ ਮਹਿ ਨਾਮ ਨਿਰੰਜਨ ਹੰਸਾ।
ਬਹੁਤ ਕੰਮ ਕਰਦੀਆਂ ਸੀ। ਹੁਣ ਕੰਮ ਹੁੰਦਾ ਹੀ ਬਹੁਤ ਸੀ। ਅੱਜ ਕੱਲ੍ਹ ਕਿਹੜਾ ਕੰਮ ਆ ਕੁੜੀਆਂ ਨੂੰ? ਮੁਟਿਆਰ ਚਰਖਾ ਕੱਤ ਰਹੀ ਹੈ। ਚਰਖਾ ਕੱਤ ਕੇ ਸਾਰੇ ਜੀਆਂ ਦਾ ਕੱਪੜਾ ਘਰੇ ਤਿਆਰ ਕਰਦੇ ਸੀ ਲੋਕ। ਘਰੇ ਤਿਆਰ ਕਰਨਾ, ਖੱਦਰ ਪਾਉਂਦੇ ਸੀ। ਖੱਦਰ ਦੇ ਚਾਦਰੇ, ਖੱਦਰ ਦੇ ਕੁੜਤੇ ਪਜਾਮੇ, ਖੱਦਰ ਦੇ ਸਾਰਾ ਕੁਛ, ਖੱਦਰ ਦੇ ਖੇਸ, ਚਾਦਰਾਂ, ਰਜਾਈਆਂ ਖੱਦਰ ਦੀਆਂ, ਸਭ ਕੁਛ ਖੱਦਰ ਦਾ ਤਿਆਰ ਆਪ ਘਰੇ ਕਰਦੇ ਸੀ ਕੱਪੜਾ ਤਿਆਰ ਚਰਖੇ ਤੋਂ। ਆਹ ਕੱਤ ਕੱਤ ਕੇ ਇੱਥੇ ਰੱਖੀ ਜਾਂਦੇ ਸੀ ਪੂੜੀਆਂ ਆਹ। ਫਿਰ ਆਟਾ ਪੀਹਣਾ, ਛੋਟੀਆਂ ਛੋਟੀਆਂ ਚੱਕੀਆਂ ਘਰਾਂ ਦੇ ਵਿੱਚ ਹੁੰਦੀਆਂ ਸੀ ਆਟਾ ਪੀਹਣ ਵਾਲੀਆਂ। ਆਹ ਛੋਟੀਆਂ ਛੋਟੀਆਂ ਚੱਕੀਆਂ ਆਟਾ ਪੀਹਣ ਵਾਲੀਆਂ ਜੀ।
ਸਾਚੇ ਪਾਇ ਨਾਵੈ ਛੱਡੋ ਪਾਇਂਦਾ।